ਹਰ ਵੇਲੇ ਪਰਮਾਤਮਾ ਨੂੰ ਰਮਿਆ ਹੋਇਆ ਜਾਣੀਏ, ਹਰ ਪਾਸੇ ਹਾਜ਼ਰ ਨਾਜ਼ਰ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਪਰਮਾਤਮਾ ਨਾਲ ਜੋੜ ਕੇ ਰੱਖੀਏ, ਹੱਥਾਂ ਪੈਰਾਂ ਨਾਲ ਕੰਮ ਕਰੀਏ। ਤੇ ਚੇਤਾ ਰੱਖਿਓ, ਜਿਹਦਾ ਚਿੱਤ ਰੱਬ ਨਾਲ ਜੁੜਿਆ ਫਿਰ ਹੱਥਾਂ ਪੈਰਾਂ ਨਾਲ ਗਲਤ ਕੰਮ ਕਰੂ? ਬੋਲੋ। ਤੇ ਚਿੱਤ ਰੱਬ ਨਾਲ ਜੁੜਿਆ ਫਿਰ ਵੱਟ ਵੱਢੂ ਕਿਸੇ ਦੀ? ਕਦੇ ਵੀ ਨਹੀਂ, ਹੋਣਾ ਹੀ ਨਹੀਂ। ਜੇ ਚਿੱਤ ਰੱਬ ਨਾਲ ਜੁੜਿਆ ਹੋਇਆ, ਪਿਆਰਿਓ ਬੋਲੋ, ਇਹ ਦੱਸੋ ਵੀ ਚਿੱਤ ਰੱਬ ਨਾਲ ਜੁੜਿਆ ਫਿਰ ਹੱਥਾਂ ਨਾਲ, ਹੱਥ ਪੈਰਾਂ ਨਾਲ ਜਦੋਂ ਕੰਮ ਕਰੂ ਫਿਰ ਦੁੱਧ 'ਚ ਪਾਣੀ ਪਾਊ? ਫਿਰ ਪਾਣੀ ਵਾਲਾ doctor ਟੀਕਾ ਲਾਊ? ਦਵਾਈ ਗਲਤ ਦਊ ਹੱਥਾਂ ਨਾਲ? ਜਦੋਂ ਰੱਬ ਨਾਲ ਚਿੱਤ ਜੁੜਿਆ ਹੋਇਆ ਹੋਵੇਗਾ ਫਿਰ ਕੋਈ ਲੀਡਰ ਗਲਤੀ ਕਰੇਗਾ? ਫਿਰ ਆਫੀਸਰ ਜਿਹੜੇ ਐ ਉਹ ਫਿਰ ਕੁਰਸੀਆਂ ਤੇ ਬਹਿ ਕੇ, ਵੱਡੇ ਅਹੁਦਿਆਂ ਤੇ ਬਹਿ ਕੇ ਵੱਡੀਆਂ ਲੈਣਗੇ? ਕਿਉਂਕਿ ਚਿੱਤ ਤੇ ਰੱਬ ਨਾਲ ਜੁੜਿਆ, ਸਾਰਾ ਕੁਝ ਹੀ ਠੀਕ ਹੋ ਸਕਦਾ ਜੇ ਪਰਮਾਤਮਾ ਨਾਲ ਸਾਰਿਆਂ ਦਾ ਚਿੱਤ ਜੁੜ ਜੇ। ਪ੍ਰੋਬਲਮ ਇਹ ਹੈ, ਰੱਬ ਨੂੰ ਮੰਨਦੇ ਸਾਰੇ ਹੀ ਐ, ਕਹੀ ਜਾਂਦੇ ਆ ਵੀ ਰੱਬ ਨੂੰ ਮੰਨਦੇ ਆ, ਰੱਬ ਨੂੰ ਮੰਨਦੇ ਆ, ਪਰ ਹਾਜ਼ਰ ਨਾਜ਼ਰ ਮਾਲਕ ਨੂੰ ਕੋਈ ਨਹੀਂ ਜਾਣਦਾ। ਕਿਸੇ ਕਿਸੇ ਦਾ ਚਿੱਤ ਨਹੀਂ ਲੱਗਿਆ, ਜੀਭ ਲੱਗੀ ਹੈ ਵੀ ਹਾਂਜੀ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਮੈਂ ਕਰਦਾ, ਬਹੁਤ ਮੈਂ ਰਾਮ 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 ਮੈਂ ਕਰਦਾ, ਪਰ ਚਿੱਤ ਨਹੀਂ ਰੱਬ ਨਾਲ ਜੁੜਿਆ। ਮਨ ਲੱਗਣਾ ਚਾਹੀਦਾ, ਚਿੱਤ ਲੱਗਣਾ ਚਾਹੀਦਾ। ਚਿੱਤ ਜਦੋਂ ਰੱਬ ਨਾਲ ਜੁੜ ਜਾਂਦਾ ਹੈ, ਮਨ ਜਦੋਂ ਪਰਮਾਤਮਾ ਨਾਲ ਜੁੜ ਜਾਂਦਾ ਹੈ, ਫਿਰ ਕੋਈ ਵੀ ਬੰਦਾ ਗਲਤੀ ਨਹੀਂ ਕਰਦਾ, ਗਲਤੀ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ। ਹਰੀ ਨਾਲ ਚਿੱਤ ਲੱਗਿਆ, ਹਰ ਵੇਲੇ ਪਰਮਾਤਮਾ ਹਾਜ਼ਰ। ਹੁਣ ਵੇਖਿਓ, ਹੁਣ ਇੱਥੇ ਆਪਾਂ ਨੂੰ ਗਰਮੀ ਲੱਗਦੀ ਹੈ ਵੀ ਗਰਮੀ ਬਹੁਤ, ਹੁਣ ਚਿੱਤ ਰੱਬ ਨਾਲ ਜੁੜਿਆ ਵੀ ਮੇਰਿਆ ਮਾਲਕਾ, ਇਹਦੇ 'ਚ ਵੀ ਸਾਡਾ ਫਾਇਦਾ ਹੀ ਹੈ ਜੇ ਨਾ ਗਰਮੀ ਪਵੇ ਵੀ ਇੱਥੇ ਠੰਡੀ ਪਈ ਜਾਵੇ, ਪੋਹ ਦਾ ਮਹੀਨਾ 12 ਮਹੀਨੇ ਰਵੇ ਜੇ, ਤੇ ਫਿਰ ਹਿਸਾਬ ਲਾ ਲਓ ਵੀ ਸਾਡਾ ਬਣੇਗਾ ਕੀ, ਅੱਧੇ ਮਰ ਜਾਂਗੇ ਇੱਕ ਸਾਲ 'ਚ, ਅੱਧੇ ਮਰ ਜਾਂਗੇ ਆਪਾਂ। ਜੇ ਪੋਹ ਹੀ ਚੱਲੀ ਜਾਵੇ ਗਲ ਜੇਗਾ ਸਰੀਰ, ਠੰਡ ਹੀ ਰਵੇ ਵੀ ਗਰਮੀ ਆਵੇ ਹੀ ਨਾ, ਤੇ ਹਾਲ ਬਣੇਗਾ ਕੀ ਸਾਡਾ? ਉਦਾਂ ਹੁਣ ਅੱਜ ਆਪਾਂ ਇੰਨਾ ਕਿੰਨਾ ਕੁ ਪਤਾ ਨਹੀਂ ਕਿੰਨੇ ਕੁ ਰੋਗ ਕੱਢੀ ਜਾਂਦਾ ਮਾਲਕ, ਪਸੀਨਾ ਆਈ ਜਾਂਦਾ ਐ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਸਾਡੇ ਅੰਦਰੋਂ ਨਿਕਲੀ ਜਾਂਦੀਆਂ ਨੇ। ਤੁਸੀਂ ਚੈੱਕ ਕਰਾ ਕੇ ਵੇਖ ਲਿਓ, ਸਿਆਲਾਂ ਵਿੱਚ ਕਿੰਨੇ ਬਿਮਾਰ ਜ਼ਿਆਦਾ, ਕੋਲੈਸਟਰੋਲ ਯੂਰਿਕ ਐਸਿਡ ਜ਼ਿਆਦਾ ਵੱਧਦਾ, ਟੀਜੀ ਜ਼ਿਆਦਾ ਵਧੂ, ਗਠੀਏ ਵਾਲੇ ਸਿਆਲ ਵਿੱਚ ਜ਼ਿਆਦਾ ਗਠੀਆ ਵੱਧਦਾ ਹੈ। ਪਰ ਜਿਵੇਂ ਜਿਵੇਂ ਗਰਮੀ ਆਉਂਦੀ ਹੈ ਪਸੀਨੇ ਦੇ ਨਾਲ ਪਤਾ ਹੀ ਨਹੀਂ ਮਾਲਕ ਕਿੰਨੀਆਂ ਕੁ ਬਿਮਾਰੀਆਂ ਹੂੰਝ ਕੇ ਲੈ ਜਾਂਦਾ, ਪਸੀਨੇ ਨਾਲ ਪਤਾ ਨਹੀਂ ਕਿੰਨੇ ਕੁ ਰੋਗ ਕੱਢ ਦਿੰਦਾ ਸਾਡੇ ਰੋਗ। ਆ ਪੁਰਾਣੇ ਜਿਹੜੇ ਲੋਕ ਸੀ ਰਾਜੀ ਕਿਉਂ ਰਹਿੰਦੇ ਸੀ? ਉਹਨਾਂ ਦਾ ਪਸੀਨਾ ਹੀ ਬਹੁਤ, ਕੰਮ ਹੀ ਬਹੁਤ ਕਰਦੇ ਸੀ, ਕਹੀ ਚਲਾਉਣੀ ਸਾਰਾ ਸਾਰਾ ਦਿਨ ਖੇਤਾਂ 'ਚ ਕੰਮ ਕਰਨਾ, ਬਿਮਾਰੀ ਨੇੜੇ ਤੇੜੇ ਵੀ ਨਹੀਂ ਸੀ। ਹੁਣ ਸਾਡਾ ਪਸੀਨਾ ਨਿਕਲਦਾ ਨਹੀਂ, ਬਿਮਾਰੀਆਂ ਸਾਰੀਆਂ ਅੰਦਰ ਹੀ ਰਹਿ ਜਾਂਦੀਆਂ ਫਿਰ। ਹੁਣ ਵੇਖਿਓ ਮੇਰਿਆ ਮਾਲਕਾ ਕੈਸੀ ਖੇਡ ਵਰਤਾਉਂਦਾ ਹੈ, ਇਹ ਗਰਮੀ ਨਾ ਹੋਵੇ ਫਸਲ ਪੱਕਣੀ ਕਿਤੇ, ਜੀਰੀ ਪੱਕ ਜਾਣੀ ਕਿਤੇ? ਇਹ ਸਾਰਾ ਕੁਝ ਤੇਰਾ ਬਣਾਇਆ ਹੋਇਆ, ਤੇਰੀਆਂ ਖੇਡਾਂ ਨੇ। ਬਰਸਾਤ ਪੈਣੀ ਹੋਵੇ ਕਿਵੇਂ ਗੁੰਮ ਲੱਗ ਜਾਂਦਾ ਹੈ, ਫਿਰ ਜੇ ਇਹ ਨਾ ਹੋਵੇ ਫਿਰ ਮੀਂਹ ਨਹੀਂ ਪੈਣਾ, ਮੀਂਹ ਪੈਂਦਾ ਫਿਰ ਕਿਵੇਂ ਵੇਖੋ ਧਰਤੀ ਦੀਆਂ ਭੁੱਖਾਂ ਪੂਰੀਆਂ ਹੁੰਦੀਆਂ, ਪਾਣੀ ਦੀ ਕਿੰਨੀ ਸਾਨੂੰ ਲੋੜ ਹੈ। ਪਰਮਾਤਮਾ ਤੂੰ ਸਭ ਕੁਝ ਵਧੀਆ ਹੀ ਕਰਦਾ, ਮੈਂ ਹੀ ਕਾਹਲਾ ਜਿਹਾ ਪੈ ਜਾਂਦਾ ਵੀ ਹਾਏ ਗਰਮੀ, ਆਖੋ ਸਤਨਾਮ। ਮੈਂ ਹੀ ਕਾਹਲਾ ਜਿਹਾ ਪੈਂਦਾ, ਤੂੰ ਤੇ ਚੰਗਾ ਹੀ ਕਰਦਾ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ। ਸਾਨੂੰ ਸਮਝ ਨਹੀਂ, ਜੇ ਸਾਨੂੰ ਸਮਝ ਹੋਵੇ ਫਿਰ ਸਾਨੂੰ ਲੱਗਦਾ ਵੀ ਮਾਲਕਾ ਭਲਾ ਹੀ ਕਰਦਾ। ਏਸੀਆਂ 'ਚ ਬਹਿਣ ਵਾਲੇ ਗੋਲੀਆਂ ਬਹੁਤ ਖਾਂਦੇ ਆ। ਆ ਜਿਹੜੇ ਤੁਸੀਂ ਆਪਾਂ ਕਈ ਵਾਰੀ ਕਹਿ ਤੇ ਦਿੰਦੇ ਆ ਵੀ ਅਸੀਂ ਯਾਰ ਪੱਖਿਆਂ 'ਚ ਮਰਦੇ ਆ, ਲਾਈਟ ਆਉਂਦੀ ਨਹੀਂ, ਉਧਰੋਂ ਪੰਗੇ ਬੜੇ, ਉਹ ਆ ਏਸੀਆਂ ਵਾਲੇ ਨਜ਼ਾਰੇ ਲੈਂਦੇ ਆ, ਜਨਰੇਟਰ ਲੱਗੇ ਹੋਏ ਆ, ਉਹਦੀ ਮਾਰ ਦਿੰਦੇ ਨੇ ਹੈਂਡਲ, ਅਸੀਂ ਤੇ ਵੇਖਦੇ ਰਹਿ ਜਾਂਦੇ ਜਦੋਂ ਲਾਈਟ ਚੱਲ ਜਾਂਦੀ। ਪਰ ਚੇਤਾ ਰੱਖਿਓ, ਜਿੰਨੇ ਉਹ ਜਿਹੜੇ ਏਸੀਆਂ 'ਚ ਅਸੀਂ ਜ਼ਿਆਦਾ ਰਹਿਣ ਵਾਲੇ ਆ, ਰੋਗੀ ਵੀ ਬਹੁਤੇ ਆ, ਗੋਲੀਆਂ ਵੀ ਲੱਪ ਲੱਪ ਖਾਂਦੇ ਆ। ਫਿਰ ਪੰਜ ਚਾਰ doctor ਸਵੇਰੇ ਖਾਓ, ਪੰਜ ਚਾਰ ਦੁਪਹਿਰੇ, ਪੰਜ ਚਾਰ ਰਾਤ ਨੂੰ, ਬਹਿ ਜਾਓ ਏਸੀ 'ਚ, ਫਾਇਦਾ ਕੀ ਹੋਇਆ ਫਿਰ? ਰੋਗ ਵੀ ਤੇ 36 ਆ ਗਏ, ਬਿਮਾਰੀਆਂ ਵੀ ਕਿੰਨੀਆਂ ਆ ਗਈਆਂ ਨਾਲ ਨਾ। ਇਸ ਕਰਕੇ ਮਾਲਕ ਦੀਆਂ ਖੇਡਾਂ ਨੇ, ਬਸ ਐਦਾਂ ਆਪਣੇ ਆਪ ਨੂੰ ਵੀ ਮਨਾ, ਆਪਣੇ ਆਪ ਨੂੰ ਉਸੇ ਵੇਲੇ ਆਪਣੇ ਆਪ ਨੂੰ ਮਾਈਂਡ ਉੱਥੇ ਸੈੱਟ ਕਰਨਾ ਹੁੰਦਾ ਹੈ। ਐਡਜਸਟਮੈਂਟ ਫਲੈਕਸੀਬਲ ਚਾਹੀਦਾ ਮਾਈਂਡ ਹੈ ਜਿਹੜਾ, ਇੰਨੀ ਫਲੈਕਸੀਬਿਲਟੀ ਚਾਹੀਦੀ ਹੈ ਮਾਈਂਡ ਵਿੱਚ ਵੀ ਇੱਕਦਮ ਫਲੈਕਸੀਬਲ ਹੋ ਸਕੀਏ ਵੀ ਆਹ ਹਾਲਾਤ ਨੇ ਤਾਂ ਵੀ ਚੜ੍ਹਦੀ ਕਲਾ 'ਚ ਰਹਿਣਾ, ਇੱਕਦਮ ਹਾਲਾਤ ਬਦਲ ਗਏ ਤਾਂ ਵੀ ਚੜ੍ਹਦੀ ਕਲਾ 'ਚ ਰਹਿਣਾ। ਬਸ ਇੱਥੇ ਰੱਖਣਾ ਮਨ ਹੈ। ਮਨ ਇੰਨਾ ਮਾਈਂਡ ਫਲੈਕਸੀਬਲ ਹੈ ਵੀ ਡੱਬਾ ਲੈ ਕੇ ਗਿਆ, ਅੱਜ ਪੁੱਤ ਹੋਣਾ, ਬੱਚਾ ਹੋਣਾ ਨਾ, ਵੀ ਡੱਬਾ ਲੈ ਕੇ ਗਿਆ, ਪੁੱਤ ਹੋਇਆ ਨਹੀਂ ਧੀ ਹੋ ਗਈ, ਇੱਕਦਮ ਫਲੈਕਸੀਬਲ ਹੋਵੇ ਵੀ ਕੋਈ ਨਹੀਂ, ਡੱਬਾ ਫਿਰ ਵੀ ਵਰਤਾ ਕੇ ਆਵਾਂਗੇ, ਵੀ ਧੀ ਆ ਗਈ ਫਿਰ ਕੀ ਫਰਕ ਹੈ। ਮਾਈਂਡ ਇਹ ਹੋਵੇ ਵੀ ਹਰ ਘਟਨਾ ਨੂੰ ਪਰਵਾਹ ਹੀ ਨਾ ਮੰਨੇ। ਇੱਥੇ ਸਟੈਂਡਰਡ ਦਾ ਪਤਾ ਲੱਗਦਾ ਵੀ ਇਹਦਾ ਚਿੱਤ ਰੱਬ ਨਾਲ ਲੱਗਿਆ ਹੋਇਆ।